ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਨੀਲੀ ਰਾਵੀ ਵੱਡੀ ਮੈਂਹ, ਚੰਗੀ ਬਰੀਡਿੰਗ ਵਾਲੀ, ਬੱਚਾ ਜਿਹਦੇ ਪਿੱਛੇ ਕੱਟੀ ਆ ਚੈਂਪੀਅਨ ਸਾਹਣ ਦੀ ਤੇ ਚੈਂਪੀਅਨ ਸਾਹਣ ਦੀ ਆਪ ਆ। ਇੱਕ ਮੁਰ੍ਹਾ ਨਸਲ ਦੀ ਪਾਲਕ ਕੱਟੀ ਤੇ ਇੱਕ ਜਰਸੀ ਪਿਓਰ ਬਰੀਡ ਦੀ ਬੈੜ ਤਾਜੀ ਸੂਈ ਵੀ ਦੁੱਧ ਤੇ ਆਈ ਵੀ ਆ। ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਨਗਾ ਬਾਰੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਗੀਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਅਠਾਨਵੇਂ ਸੱਤ ਅਠਾਸੀ ਅੱਸੀ ਸੱਤ ਸੌ ਸਤੱਤਰ।
ਹਾਂਜੀ।
ਜਿਹੜੀ ਮੈਂਹ ਦੇਖੀ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਰੀਜਨਲ ਤੀਜਾ ਸੂਆ ਸੂਈ ਹੋਈ ਹੈ।
ਤੀਜਾ ਸੂਆ ਤੇ ਮੇਲੇ ਵਗੈਰਾ ਵੀ ਜਿੱਤੀ ਵੀ ਹੈ?
ਹਾਂਜੀ ਹਾਂ, ਆਪਾਂ ਉਸ ਦਿਨ ਪਾਈ ਸੀਗੀ ਇਹਦੀ ਪਹਿਲਾਂ ਦਸ ਦਿਨ ਹੋ ਗਏ ਵੀਡੀਓ ਪਾਈ, ਹਾਂ ਚਵਾਈ ਕਰਕੇ ਦਿਖਾਈ ਸੀ ਵੀਰੇ।
ਚਵਾਈ ਕਰਕੇ ਦਿਖਾਈ ਸੀ ਨਾ? ਠੀਕ ਹੈ, ਤੇ ਕਿਹੜੇ ਦੱਸੇ, ਬਾਹੂਬਲੀ ਕਿ ਕਿਹੜੇ ਦੀ?
ਇਹ ਬਾਹੂਬਲੀ ਦੀ ਆ ਦੂਜਾ।
ਬਾਹੂਬਲੀ ਦੀ।
ਹਾਂਜੀ।
ਹੁਣ ਕਿੰਨੇ ਦੁੱਧ ਤੇ ਚੱਲਦੀ ਪਈ ਹੈ?
ਹੁਣ ਬਸ ਉਹੀ ਦੁੱਧ ਵੀਰੇ ਸਤਾਰਾਂ ਅਠਾਰਾਂ ਲੀਟਰ।
ਅਠਾਰਾਂ ਲੀਟਰ ਦੁੱਧ ਮਿਲਣ ਵਾਲਾ ਹੈਗਾ ਜਮਾ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ, ਚੋਣ ਚਵਾ ਇੱਕ ਨੰਬਰ ਹਨਾ।
ਇੱਕ ਨੰਬਰ ਹੈ।
ਤੇ ਇੱਕ ਇਹਦੇ ਕਵੈਣੀ ਵਾਲੇ ਥਣ ਚੋਂ ਸਰੂ ਮਾੜਾ ਜਿਹਾ।
ਹਾਂ ਵੀਰੇ, ਮਗਰਲੇ ਥਾਂ 'ਚ ਹੈਗਾ ਉਹ, ਬਸ ਉਹ ਜਦੋਂ ਥੋੜ੍ਹੀਆਂ ਜਿਹੀਆਂ ਧਾਰਾਂ ਰਹਿ ਜਾਂਦੀਆਂ ਵੀ ਪੰਜ ਸੱਤ, ਉਦੋਂ ਹੀ ਆਉਂਦਾ ਦੁੱਧ, ਨਹੀਂ ਚਵਾਈ ਵੇਲੇ ਪਹਿਲਾਂ ਨਹੀਂ ਆਉਂਦਾ ਕੁਛ ਵੀ।
ਠੀਕ ਹੈ, ਅੱਜ ਸੂਈ ਨੂੰ ਲਗਭਗ ਕਿੰਨਾ ਕੁ ਟਾਈਮ ਹੋ ਗਿਆ?
ਉਹ ਸੂਈ ਨੂੰ ਹੋ ਗਏ ਹੋਣਗੇ ਇਹਨੂੰ ਵੀਰੇ ਵੀਹ ਦਿਨ ਦੇ ਨੇੜੇ।
ਠੀਕ ਹੈ, ਮੰਨ ਕੇ ਚੱਲੇ ਵੀਹ ਤੋਂ ਇੱਕ ਦਿਨ ਉੱਪਰ ਥੱਲੇ ਹੀ ਹੈ।
ਹਾਂ ਹਾਂ, ਉੱਪਰ ਥੱਲੇ ਹੋ ਸਕਦਾ, ਬਸ ਇੰਨੇ ਕੁ ਦਿਨ ਹੋ ਗਏ।
ਠੀਕ ਹੈ, ਕੱਟੀ ਆ ਗਈ ਸਾਹਣ ਦੀ ਇਹ ਸਟਾਰ ਵਨ ਦੀ।
ਸਟਾਰ ਦੀ ਹੈ ਵੀਰੇ। ਹਾਂਜੀ ਹਾਂਜੀ।
ਧੋਰੀ ਬਾਹਰ ਨੂੰ ਮਾੜਾ ਜਿਹਾ। ਸੋ ਵੀਰੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਜਮਾ ਤੇ ਫਿੱਟ ਫਾਟ ਜੈਨੂਅਨ। ਤੀਜਾ ਸੂਆ ਝੋਟੀ ਸੂਈ ਵੀ ਹੈ ਇਹ, ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਸਾਫ ਸੁਥਰੀਆਂ। ਜਿਹੜਾ ਕਬੈਣੀ ਵਾਲਾ ਬੈਕ ਸਾਈਡ ਦਾ ਥਣ ਦਿੰਦਾ ਪਿਆ, ਸਿਰਫ ਨਾ ਮਾਤਰ ਛੋਟਾ ਜਿਹਾ ਸਰੂ ਹੈ ਇਹਦੇ ਉੱਪਰ, ਸ਼ਾਇਦ ਦਿਖਾਈ ਵੀ ਦਿੰਦਾ ਹੋਊਗਾ। ਤੇ ਦੋ ਤਿੰਨ ਐਂਡ ਦੇ ਧਾਰਾਂ ਆਉਂਦੀਆਂ ਇਹਦੇ ਵਿੱਚ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਤੇ ਭਲੀ ਪੁਲੀ ਵੀ ਦੇਖੋ, ਕਿਆ ਬਾਤ ਆ। ਅੱਖ ਮਣਕਣੀ ਤੇ ਪਿਓਰ ਨੀਲੀ ਰਾਵੀ, ਕਾਲੀ ਰੰਗ ਬਿਲਕੁਲ ਜਾਮਣ ਵਰਗਾ ਪਿਆ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਤੇ ਮੇਨ ਚੀਜ਼ ਇੱਕ ਆਪਾਂ ਦਿਖਾਈ, ਜਿਹੜੇ ਪਿਓਰ ਨੀਲੀ ਰਾਵੀ ਮੇਲੇ ਦੇ ਵਿੱਚ ਜੱਜਿੰਗ ਕੀਤੀ, ਸਿੰਗ ਮੱਥੇ ਤੋਂ ਨੀਵਾਂ ਜਮਾ, ਤੁਸੀਂ ਦੇਖ ਸਕਦੇ ਹੋ। ਤੇ ਮੂੰਹ ਤਾਂ ਸਾਨੂੰ ਕਰਦੇ ਆ, ਮੱਥੇ ਤੋਂ ਸਿੰਗ ਨੀਵਾਂ ਗਾ। ਤੇ ਦੁੱਧ ਦੇ ਥੱਲੇ ਅਠਾਰਾਂ ਉੱਨੀ ਲੀਟਰ ਚੋਣ ਦਾ ਵੀਰੇ ਹਾਜ਼ਰ ਆ ਹਨਾ?
ਹਾਂਜੀ, ਅਠਾਰਾਂ ਲੀਟਰ ਹੋਊ ਵੀਰੇ, ਉੱਨੀ ਤਾਂ ਨਹੀਂ ਹੋਣਾ, ਆਪਾਂ ਐਵੇਂ ਝੂਠ ਬੋਲਦੇ ਆ, ਦੂਰੋਂ ਆਉਂਦਾ ਕੋਈ ਬੰਦਾ। ਸਤਾਰਾਂ ਤੋਂ ਅਠਾਰਾਂ ਲੀਟਰ ਨਿਬੜੂਗਾ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਭਾ ਆਪਾਂ ਵੀਰੇ ਇਹਦਾ ਜਮਾ ਜਾਇਜ਼ ਕਰਾਂਗੇ ਢਾਈ ਲੱਖ ਰੁਪਏ।
ਮਾੜਾ ਮੋਟਾ ਮਾਨਤਾਨ।
ਹਾਂ, ਮਾਨਦਾਨ ਕਰ ਦਾਂਗੇ।
ਠੀਕ ਹੈ, ਅੱਗੇ ਆਪਾਂ ਦੋ ਨਾ ਕੱਟੀ ਦਿਖਾਈ ਮਾੜਾ ਮੂੰਹ ਕਰੀ ਉਰੇ ਨੂੰ ਇਹਦਾ, ਕੱਟੀ ਛੋਟੀ ਕੱਟੀ ਇਹਦਾ।
ਅੱਛਾ।
ਸੋ ਬੱਚੇ ਦਾ ਮੂੰਹ ਦੇਖੋ, ਅੱਖਾਂ ਦੋਨੇ ਮਣਕਣੀਆਂ ਹਨਾ, ਮਗਰਲੇ ਪੈਰ ਵਾਈਟ ਆ, ਮੂਹਰਲੇ ਘੱਟ ਆ, ਸੂਹ ਦੇ ਨਿਸ਼ਾਨ ਹੈਗਾ ਗਾ।
ਹਾਂ ਹਾਂ ਮਾਨ ਹਾਂ, ਮੂਹਰਲੇ ਨਹੀਂ ਹੈਗੇ ਬਾਈ। ਹਾਂਜੀ ਹਾਂ।
ਤੇ ਜਿਹੜੀ ਆ ਪਾਲਕ ਕੱਟੀ ਦੇਖੀ ਜਾਂਦੇ ਆਪਾਂ, ਇਹਦੀ ਉਮਰ ਕਿੰਨੀ ਕਾ?
ਇਹ ਵੀਰੇ ਹੋਊਗੀ ਕੱਟੀ ਤੇਰਾਂ ਚੌਦਾਂ ਮਹੀਨਿਆਂ ਦੀ।
ਠੀਕ ਹੈ,
ਉਸਨੇ ਵੀ ਆਪਾਂ ਇਹ ਵੀ ਵੀਡੀਓ ਦਿਖਾਈ ਸੀ, ਦੋ ਆਪਣੀਆਂ ਸੇਲ ਹੋ ਗਈਆਂ, ਤਿੰਨ ਦਿਖਾਈਆਂ ਸੀ, ਇੱਕ ਹੀ ਰਹਿ ਗਈ।
ਠੀਕ ਹੈ, ਤੇਰਾਂ ਕੁ ਮਹੀਨੇ ਦੀ ਉਮਰ ਆ ਹਨਾ।
ਹਾਂਜੀ ਹਾਂਜੀ ਹਾਂ ਵੀਰੇ, ਇੱਕ ਨੰਬਰ।
ਝੋਲੀ ਝਾਲੀ ਬਹੁਤ ਚੰਗੀ ਆ। ਕਿਹੜੇ ਟੀਕੇ ਦੀ ਇਹ?
ਇਹ ਵੀਰੇ ਉਹਦੀ ਐਲ ਡੀ ਐਫ ਵਾਲੇ ਕੋਹੀਨੂਰ ਦੀ, ਆਪਣੇ ਕੋਲ ਹੀ ਸੀ ਝੋਟੀ, ਦੂਜੇ ਸੂਏ ਅਠਾਰਾਂ ਲੀਟਰ ਦੁੱਧ ਸੀਗਾ ਜੀ।
ਕੋਹੇ ਨੂਰ ਦੀ ਕੱਟੀ ਆ ਗਈ।
ਹਾਂ, ਬਾਕੀ ਆਪਾਂ ਮਾੜਾ ਪਸ਼ੂ ਰੱਖਿਆ ਨਹੀਂ ਬਈ ਹੈਗਾ।
ਕੀ ਇਹਦਾ ਭਾਅ ਕੀ ਆ?
ਇਹਦਾ ਭਾਅ ਆਪਾਂ ਉਧਰੇ ਪੈਂਤੀ ਹਜ਼ਾਰ ਰੁਪਇਆ ਕੀਤਾ ਸੀ, ਅੱਜ ਆਪਾਂ ਜੈਸ ਨੂੰ ਤੀਹ ਹਜ਼ਾਰ ਦੀ ਦੇ ਦਿਆਂਗੇ।
ਇਹ ਤੋਂ ਘੱਟ ਨਹੀਂ ਦਿੰਦੇ।
ਨਾ, ਇਸ ਤੋਂ ਘੱਟ ਨਹੀਂ ਦੇਣੀ।
ਧੋਰੀ ਮਾੜਾ ਬਾਹਰ ਨੂੰ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਚੰਗੀ ਕੱਟੀ ਤੇ ਗਰਦਨ ਗੁਰਦਨ ਦੇਖੋ ਕਿਆ ਬਾਤ ਆ। ਤੇ ਬਾਕੀ ਪਿੱਠ ਪੁੱਠ ਦੇ ਬਣਤਰ ਸੁਨੱਖੀ ਹੈ, ਪੂਰੀ ਸਾਫ ਸੁਥਰੀ ਤੇ ਸਿਰਫ ਥੱਲੋਂ ਚਾਰ ਇੰਚੀ ਵਾਈਟ ਜਿਹੜੀ ਮੋਹਰਾ ਦੇ ਵਿੱਚ ਜਿਵੇਂ ਆਉਂਦੀ ਹੈ ਉਨੀ ਕੁ ਵਾਈਟ ਆ। ਤੇ ਚਾਰੂ ਵਗੈਰਾ ਦੇਖੋ ਪੂਰੀ ਫੁੱਲ ਜਿਵੇਂ ਪੱਠੇ ਨੂੰ ਭੱਜ ਭੱਜ ਜਾਂਦੀ ਆ। ਤੇਰਾਂ ਕੁ ਮਹੀਨੇ ਏਜ ਆ, ਤੀਹ ਹਜ਼ਾਰ ਦੀ ਦੇਣੀ ਆ, ਅਠਾਰਾਂ ਲੀਟਰ ਦੀ ਮਾਂ ਦਾ ਰਿਕਾਰਡ ਆ, ਤੀਹ ਹਜ਼ਾਰ ਦੀ ਵੀਰ ਕਹਿੰਦਾ ਦੇਵਾਂਗੇ। ਸੋ ਦੇਖੋ ਪਿੱਠ ਪੁੱਠ ਦੀ ਬਣਤਰ ਰਾਜੀ ਸਮੀ ਬੜੀ ਵੀ। ਤੇ ਅੱਗੇ ਵੀਰੇ ਦੇਖੀਏ ਆਪਾਂ ਬੈੜ ਜਰਸੀ ਜਿਹੜੀ, ਇਹ ਸੂਆ ਕਿਹੜਾ ਸੂਈ ਵੀ ਆ?
ਹਾਂਜੀ, ਇਹ ਵੀਰੇ ਦੂਜੇ ਸੂਏ ਸੂਈ ਵੀ ਆ।
ਦੂਜੇ ਸੂਏ ਸੂਈ ਵੀ ਆ, ਪਹਿਲੇ ਸੂਏ ਤਾਂ ਫਿਰ ਖੀਰੀ ਸੂਈ ਹੋਊ ਇਹ,
ਪਹਿਲੇ ਸੂਏ ਖੀਰੀ ਸੂਈ ਸੀ, ਹੁਣ ਇਹ ਚੌ ਮਤਲਬ ਛਿੱਕ ਦੇ ਦੰਦ ਹੁਣ ਤੋੜ ਗਈ।
ਛਿੱਕ ਦੇ ਤੋੜ ਗਈ ਹਨਾ।
ਹਾਂ, ਪੰਜ ਚਾਰ ਦਿਨ ਹੀ ਹੋਏ ਇਹਨੂੰ ਸੂਈ ਨੂੰ ਵੀਰੇ, ਲਗਭਗ ਮਹੀਨਾ ਹੋ ਗਿਆ, ਪੱਚੀ ਕੁ ਦਿਨ।
ਸੂਈ ਨੂੰ ਕਿੰਨੇ ਦਿਨ ਹੋ ਗਏ? ਪੱਚੀ ਕੁ ਦਿਨ ਮਹੀਨੇ ਲਗਭਗ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਬੱਚਾ ਇਹਦਾ ਆਪਾਂ ਦੇਤਾ ਹਨਾ।
ਬੱਚਾ ਇਹਦਾ, ਸੌਰੀ ਵੀਰੇ, ਬੱਚੀ ਸੀਗੀ ਇਹਦੇ ਮਗਰ, ਬੱਚਾ ਆਪਾਂ ਇਹਦਾ ਦੇਦਾ ਸੀਗਾ, ਆਪਾਂ ਤੋਂ ਲੈ ਗਏ ਸੀ ਪੰਜਾਹ ਜ਼ੀਰੋ ਬਾਹਠ ਦਾ ਹੀ, ਪ੍ਰੀਤ ਦੇ ਸੀਮਨ ਦੀ ਇਹ ਆਪ ਆ ਵੀਰੇ।
ਠੀਕ ਹੈ। ਪ੍ਰੀਤ ਦੇ ਸੀਮਨ ਦੀ ਆਪਾਂ ਪੰਜਾਹ ਜ਼ੀਰੋ ਬਾਹਠ ਦੀ ਵਧੀਆ ਚੰਗੀ ਬੱਚੀ ਦਿੱਤੀ।
ਹਾਂ, ਬਹੁਤ ਵਧੀਆ ਬੱਚੀ ਸੀਗੀ, ਫਿਰ ਉਹ ਆਪਾਂ ਤੋਂ ਬੰਦੇ ਲੈ ਗਏ ਸੀ। ਆਪਣਾ ਕੋਈ ਵੇਚਣ ਦਾ ਪਹਿਲਾਂ ਵਿਚਾਰ ਨਹੀਂ ਤਾਂ ਉਹਨਾਂ ਨੂੰ ਬੱਚੀ ਦੇਤੀ ਸੀ। ਹੁਣ ਤਾਂ ਤੈਨੂੰ ਦੱਸ ਕੇ ਨਾ ਪਹਿਲਾਂ ਹੀ ਪ੍ਰੋਬਲਮ ਲੇਬਰ ਦੀ ਕਰਕੇ ਆਪਾਂ ਬਸ ਦੋ ਤਿੰਨ।
ਠੀਕ ਹੈ। ਬਾਕੀ ਥਾਂ ਸਾਰਾ ਪੱਕਾ ਹਨਾ, ਕਾਪ ਸਾਹਮਣਾ ਔਖਾ ਹੋ ਜਾਂਦਾ ਹਨਾ।
ਹਾਂ, ਥਾਂ ਵੀ ਹਾਂਜੀ ਹਾਂ, ਬਸ ਆਪਾਂ ਚਾਰ ਪੰਜ ਪਸ਼ੂ ਹੀ ਰੱਖਣਾ, ਤਿੰਨ ਚਾਰ ਹੀ ਬਸ ਵੀਰੇ, ਬਾਹਲੇ ਰੱਖਣਾ ਹੀ ਨਹੀਂ।
ਠੀਕ ਹੈ। ਹੁਣ ਦੁੱਧ ਕਿੰਨਾ ਚੋਣ ਵਾਲਾ?
ਹੁਣ ਵੀਰੇ ਥੱਲੇ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਹੋਊਗਾ ਜੀ।
ਜਮਾ ਹਾਜ਼ਰ, ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ ਹਾਂ, ਮਿਲ ਕੇ। ਹਾਂ ਹਾਂ, ਦੋ ਟਾਈਮ ਇੱਕ ਨੰਬਰ ਲੈਣਾ ਪਾਉਣਾ
ਧਾਰਾ ਧੂਰਾ ਇੱਕ ਨੰਬਰ ਜਾਂ ਤਾਂ ਪਾਲਾ ਮੈਂ ਕਹਿੰਦਾ
ਲਾ ਦਿਖਾ ਦੇ, ਚੱਲ ਕੋਈ ਨਾ ਤੋੜ ਦੋ
ਉਹ ਖੜ ਜਾ। ਸੋ ਵੀਰੋ ਧਾਰਾ ਵਗੈਰਾ ਦੇਖੋ, ਆਪਾਂ ਧਾਰਾ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਤੇ ਚੋਣ ਪਸਮਾ ਦੇਖੋ ਜਿਵੇਂ ਇੱਕ ਨੰਬਰ ਦਾ, ਤੇ ਮਗਰ ਥੱਲੇ ਫਿਰ ਧਾਰਾ ਮਾਰਦੀ।
ਬਸ
ਸੋ ਧਾਰਾ ਵਾਲੇ ਪਾਸੋਂ ਤਾਂ ਫਿਰ ਇੱਕ ਨੂੰ ਬੇਫਿਕਰ ਹੋ ਜਾਏ ਬੰਦਾ ਜਮਾ ਹਨਾ।
ਵੀਰੇ, ਕਿਸੇ ਪਾਸੇ ਵੀ ਬੇਫਿਕਰ ਹੋ ਜੇ, ਕੋਈ ਉੱਨੀ ਵੀਹ ਹੈ ਹੀ ਨਹੀਂ, ਕੋਈ ਵੀ ਕੋਈ ਚੱਕਰ ਹੀ ਨਹੀਂ।
ਠੀਕ ਹੈ, ਚੋਣ ਪਸਮਾ ਦੀ ਇੱਕ ਨੰਬਰ।
ਹਾਂ ਨਾ ਵੀਰੇ, ਇਹਦੀ ਇੱਕ ਸਿਫਤ ਜਾਣੀ ਦੀ ਅਸੀਂ ਆਪ ਛੱਡੀ ਸੀ ਪਿਛਲੇ ਸੂਏ, ਅੱਠਵਾਂ ਮਹੀਨਾ ਲੱਗ ਗਿਆ ਸੀ, ਅਸੀਂ ਆਪ ਛੱਡੀ।
ਠੀਕ ਹੈ, ਠੀਕ ਹੈ, ਠੀਕ ਹੈ,
ਦੁੱਧ ਨੇ ਪਹਿਲੇ ਸੂਏ ਵੀ ਸਤਾਰਾਂ ਅਠਾਰਾਂ ਕਿਲੋ ਦਿੱਤਾ, ਗੱਲ ਕਰ ਹੁਣ ਲੇਟ ਛੱਡੀ ਕਰਕੇ ਸਤਾਰਾਂ ਅਠਾਰਾਂ ਹੀ ਐਤਕੀ ਦੇ ਰਹੀ ਹੈ।
ਠੀਕ ਹੈ। ਤੇ ਮੁੱਲ ਵਾੜੀ ਇਹਦਾ ਜਾਇਜ਼ ਹੋਊਗਾ।
ਮੁੱਲ ਵਾੜੀ ਆਪਾਂ ਫੋਨ ਤੇ ਕਰਾਂਗੇ ਬਾਈ। ਹਾਂ, ਜੈ ਲਾ ਦੀ ਚੱਲ ਲਾ ਦੇ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ, ਵੀਡੀਓ ਦੇਖ।